ਸ਼ਿਵਸ਼ੇਨਾ ਅਗੂ ਨੇ گاਉ ਤਸ਼ਕਰੀ ਨੂੰ ਲੈ ਕੇ ਪੁਲਿਸ ਦੀ ਕਾਰਵਾਈ ਤੇ ਚੁੱਕੇ ਸਵਾਲ ਸਾਡੇ ਧਾਰੀਵਾਲ ਦੇ ਵਿੱਚ ਜੋ ਕਿ ਪਿਛਲੇ 4 ਸਾਲ ਤੋਂ ਬੰਦ ਪਿਆ ਉੱਚਰਖਾਨਾ ਉਹ ਦੁਬਾਰਾ ਚਾਲੂ ਹੋ ਚੁੱਕਿਆ ਹੈ ਜਿਹਦੇ ਵਿੱਚ ਫੇਰ ਗਾਹੂ ਮਾਤਾ ਦੀ ਹਤਿਆ ਪੂਣੀ ਦੁਬਾਰਾ ਸ਼ੁਰੂ ਹੋ ਗਈ ਹੈ ਪੁਲਿਸ ਤੇ ਹੋਰ ਵੀ ਕਈ ਲਗਾਏ ਦੋਸ਼ ਕਿ ਤਰੀਕ ਨੂੰ ਮਿੱਤੂ ਕਿਤੇ ਮੇਰੇ ਦੋਸਤ ਦਾ ਫੋਨ ਆਂਦਾ ਹੈ ਕਿ ਬੁੱਚੜਖਾਨੇ ਦੇ ਵਿੱਚ ਉਸ ਟਾਈਮ ਗਵਾਹਤਿਆ ਕੀਤੀ ਜਾ ਰਹੀ ਹੈ ਸੋ ਮੈਂ ਤੇ ਪ੍ਰਸੰ ਸ਼ਰਮਾ ਜੀ ਮੌਕੇ ਤੇ ਪਹੁੰਚੇ ਆ ਜਦੋਂ ਅਸੀਂ ਆ ਕੇ ਉੱਥੇ ਦੇਖਿਆ ਕਿ ਉੱਥੇ ਵਾਕਈ ਹੀ ਕੰਮ ਚੱਲ ਰਿਹਾ ਸੀਗਾ ਤੇ ਜਿਹਦੇ ਸਬੰਧ ਵਿੱਚ ਮੈਨੂੰ ਕੋਸ਼ਨਾ ਸੁਝਿਆ ਤਾਂ ਮੈਂ ਸਿੱਧਾ ਹੀ ਐਸਐਸਪੀ ਸਾਹਿਬ ਨੂੰ ਫੋਨ ਲਗਾ ਦਿੱਤਾ ਰਾਤ ਦੇ 11:40 ਮਿੰਟ ਤੇ ਜੋ ਕਿ ਐਸਐਸਪੀ ਸਾਹਿਬ ਨੇ ਸਾਡਾ ਫੋਨ ਬਿਲਕੁਲ ਕੱਟ ਦਿੱਤਾ ਕਿਹਾ ਜੀ ਸ਼ਿਵ ਸena ਹਿੰਦੁਸਤਾਨ ਦੀ ਕੋਈ ਵੀ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਜਾਵੇ ਉਹ ਹਰ ਵਾਰੀ ਨਕਾਰੀ ਜਾਂਦੀ ਆ ਅਗਰ ਆਪਾਂ ਜਾ ਕੇ ਐਸਐਸਪੀ ਸਾਹਿਬ ਨੂੰ ਮਿਲਦੇ ਆ ਮੰਗ ਪੱਤਰ ਦਿੰਨੇ ਆ ਉਸ ਟਾਈਮ ਤਾਂ ਉਹ ਲੈ ਲੈਂਦੇ ਨੇ ਮਾਰਕ ਵੀ ਕਰ ਦਿੰਦੇ ਨੇ ਅਖੋ ਜਿਹੜੇ ਅਧਿਕਾਰੀ ਕੋ ਜਾਂਦਾ ਆ ਕੋਈ ਕਾਰਵਾਈ ਨਹੀਂ ਸ਼ਿਵ ਸ਼ੇਨਾ ਹਿੰਦੁਸਤਾਨ ਦੇ ਅਗੂ ਨੇ ਆਪਣੇ ਸਾਥੀਆਂ ਸਮੇਤ ਪ੍ਰੈਸ ਕਾਨਫਰੰਸ ਕਰਕੇ ਜ਼ਿਲ੍ਹਾ ਗੁਰਦਾਸਪੁਰ ਪੁਲਿਸ ਤੇ ਗੰਭੀਰ ਦੋਸ਼ ਲਗਾਏ ਨੇ ਇਸ ਮੌਕੇ ਤੇ ਪੰਜਾਬ ਚੇਅਰਮੈਨ ਰੋਹਿਤ ਅਬਰੋਲ ਨੇ মিডিਆ ਨੂੰ ਜਾਣਕਾਰੀ ਦਿੰਦਿਆਂ ਕੀ ਦੱਸਿਆ ਆਉ ਸੁਣਦੇ ਹਾਂ ਉਹਨਾਂ ਤੋਂ ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ ਮੈਂ ਰੋਹਿਤ ਅਬਰੋਲ ਪੰਜਾਬ ਚੇਅਰਮੈਨ ਸ਼ਿਫਟ ਆਣਾ ਹਿੰਦੁਸਤਾਨ ਤੋਂ ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਅਤਰੀ ਜੀ ਮੇਰੇ ਨਾਲ ਪਾਰਟੀ ਦੇ ਜਨਰਲ ਸੈਕਟਰੀ ਪ੍ਰਥਮ ਸ਼ਰਮਾ ਜੀ ਪਾਰਟੀ ਦੇ ਸੀਨੀਅਰ ਆਗੂ ਸ਼ਾਨੂ ਮਹਾਜਨ ਜੀ ਅੱਜ ਅਸੀਂ ਬੜੇ ਹੀ ਦੁਖੀ ਮਨ ਨਾਲ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਗੁਰਦਾਸਪੁਰ ਸ਼ਿਵ ਸਨਾਹ ਹਿੰਦੁਸਤਾਨ ਦੀ ਇਕਾਈ ਵੱਲੋਂ ਕਿ ਸਾਡੇ ਧਾਰੀਵਾਲ ਦੇ ਵਿੱਚ ਜੋ ਕਿ ਪਿਛਲੇ 4 ਸਾਲ ਤੋਂ ਬੰਦ ਪਿਆ ਬੁੱਚਰਖਾਨਾ ਉਹ ਦੁਬਾਰਾ ਚਾਲੂ ਹੋ ਚੁੱਕਿਆ ਹੈ ਜਿਸ ਦੇ ਵਿੱਚ ਫੇਰ ਗਾਹੂ ਮਾਤਾ ਦੀ ਹਤਿਆ ਹੁਣ ਦੀ ਦੁਬਾਰਾ ਸ਼ੁਰੂ ਹੋ ਗਈ ਹੈ ਜਿਹਦੀ ਆਪਾਂ ਬੜੇ ਹੀ ਦਿਨਾਂ ਤੋਂ ਰੇਕੀ ਕਰ ਰਹੇ ਸੀਗੇ ਤੇ ਪਰਸੋ ਰਾਤ 21 ਤਰੀਕ ਨੂੰ ਮਿੱਦੂ ਕਿਸੇ ਮੇਰੇ ਦੋਸਤ ਦਾ ਫੋਨ ਆਦਾ ਕਿ ਬੱਚੜਖਾਨੇ ਦੇ ਵਿੱਚ ਉਸ ਟਾਈਮ گاਉਂ ਹਤਿਆ ਕੀਤੀ ਜਾ ਰਹੀ ਹੈ ਸੋ ਮੈਂ ਤੇ ਪ੍ਰਸੰ ਸ਼ਰਮਾ ਜੀ ਮੌਕੇ ਤੇ ਪਹੁੰਚੇ ਆ ਜਦੋਂ ਇਹ ਆ ਕੇ ਉੱਥੇ ਦੇਖਿਆ ਕਿ ਉੱਥੇ ਵਾਕਈ ਹੀ ਕੰਮ ਚੱਲ ਰਿਹਾ ਸੀਗਾ ਤੇ ਜਿਹਦੇ ਸਬੰਧ ਵਿੱਚ ਮੈਨੂੰ ਕੋਸ਼ਨਾ ਸੁਝਿਆ ਤਾਂ ਮੈਂ ਸਿੱਧਾ ਹੀ ਐਸਐਸਪੀ ਸਾਹਿਬ ਨੂੰ ਫੋਨ ਲਗਾ ਦਿੱਤਾ ਰਾਤ ਦੇ 11:40 ਮਿੰਟ ਤੇ ਜੋ ਕਿ ਐਸਐਸਪੀ ਸਾਹਿਬ ਨੇ ਸਾਡਾ ਫੋਨ ਬਿਲਕੁਲ ਕੱਟ ਦਿੱਤਾ ਮੈਂ 5 ਮਿੰਟ 2-4 ਮਿੰਟ ਵੇਟ ਕੀਤੀ ਕੋਈ ਰਿਪਲਾਈ ਨਹੀਂ ਆਇਆ ਉਸ ਤੋਂ ਬਾਅਦ ਉਹ ਜੋ ਹੱਡ ਹੁੰਦੇ ਸੀਗੇ ਉਹ ਗੱਡੀ ਦੇ ਵਿੱਚ ਲੋਡ ਕਰੇ ਸੀਗੇ ਉਹ ਆਪਾਂ ਬਾਈਕ ਤੋਂ ਚਲਦੇ-ਚਲਦੇ ਉਸ ਦੀ ਵੀਡੀਓ ਬਣਾ ਲਈ ਜੋ ਐਸਐਸਪੀ ਸਾਹਿਬ ਨੂੰ ਸੈਂਡ ਕੀਤੀ ਜਿਹਦੇ ਸਬੰਧ ਵਿੱਚ ਐਸਐਸਪੀ ਸਾਹਿਬ ਨੇ ਉਹ ਵੀਡੀਓਜ਼ ਦੇਖ ਲਈਆਂ ਤੇ ਉਸ ਤੋਂ ਬਾਅਦ ਆਪਾਂ ਵੇਟ ਕਰਦੇ ਰਹੇ ਕਿ ਕੋਈ ਪੁਲਿਸ ਪ੍ਰਸ਼ਾਸਨ ਵਾਲਾ ਆਏਗਾ ਇੱਥੇ ਜਾਂ ਕੁਝ ਕੋਈ ਕਾਰਵਾਈ ਕਰੇਗਾ ਬਟ ਕੋਈ ਕਾਰਵਾਈ ਨਹੀਂ ਇੱਕ ਘੰਟੇ ਬਾਅਦ ਜਾ ਕੇ ਜਦੋਂ ਅਸੀਂ ਆ ਜੰਨੇ ਆ ਕਾਪੜੇ ਘਰ ਵਾਪਿਸ ਕੀ ਜਦੋਂ ਸਭ ਕੁਝ ਕੰਮ ਹੀ ਖਤਮ ਹੋ ਗਿਆ ਤੇ ਆਪਾਂ ਹੁਣ ਦੋ ਜਣੇ ਦਾ ਇੱਥੇ ਜਾ ਨਹੀਂ ਸਕਦੇ ਠੀਕ ਹੈ ਜੀ ਕੋਕੋ ਕਾਲ ਨੂੰ ਪ੍ਰਸ਼ਾਸਨ ਨੇ ਕਹਿਣਾ ਸੀਗਾ ਕਿ ਤੁਸੀਂ ਇਕੱਲੇ ਉੱਥੇ ਕੀ ਲੈਣੇ ਚਲੇਗੇ। ਉਹ ਅਸੀਂ ਜਦੋਂ ਆਪਣੇ ਘਰ ਆ ਗਏ ਤੇ 1 ਘੰਟੇ ਬਾਅਦ ਜਾ ਕੇ ਸਾਨੂੰ ਇੱਕ ਸਪੈਸ਼ਲ ਸੈੱਲ ਦੇ ਕਿਸੇ ਮੁਲਾਜ਼ਮ ਦਾ ਫੋਨ ਆਇਆ। ਹਾਂਜੀ ਕੀ ਗੱਲ ਹੋਈ ਆ ਜੀ? ਤੋਂ ਉਸ ਟਾਈਮ ਉਹਨਾਂ ਨਾਲ ਮੈਂ ਨਹੀਂ ਜ਼ਿਆਦਾ ਗੱਲ ਨਹੀਂ ਕੀਤੀ ਕਿਉਂਕਿ ਉਹ ਕੰਮ ਹੀ ਖਤਮ ਹੋ ਗਿਆ ਸੀਗਾ ਤੇ ਉਹਦੇ ਸਬੰਧ ਵਿੱਚ ਅਸੀਂ ਅੱਜ ਇਹ ਪ੍ਰੈਸ ਕਾਨਫਰੰਸ ਰੱਖੀ ਆ ਕਿ ਸਾਡੇ ਸ਼ਿਵ ਸਾਨਾ ਹਿੰਦੁਸਤਾਨ ਦੀ ਕੋਈ ਵੀ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਜਾਵੇ ਉਹ ਹਰ ਵਾਰੀ ਨਕਾਰੀ ਜਾਂਦੀ ਆ। ਅਗਰ ਆਪਾਂ ਜਾ ਕੇ ਐਸਐਸਪੀ ਸਾਹਿਬ ਨੂੰ ਮਿਲਦੇ ਆ ਮੰਗ ਪੱਤਰ ਦਿੰਨੇ ਆ ਉਸ ਟਾਈਮ ਤਾਂ ਉਹ ਲੈ ਲੈਂਦੇ ਨੇ ਮਾਰਕ ਵੀ ਕਰ ਦਿੰਦੇ ਨੇ ਅੱਗੋਂ ਜਿਹੜੇ ਅਧਿਕਾਰੀ ਕੋ ਜਾਂਦਾ ਆ ਕੋਈ ਕਾਰਵਾਈ ਨਹੀਂ ਠੱਪ ਫਿਰ ਆਪਾਂ ਗੇੜੇ ਮਾਰਦੇ ਤੇ ਕਿ ਅਸਟਾਫੀ ਆਫਿਸ ਇਹ ਸਾਬ ਛੁੱਟੀ ਤੇ ਨੇ ਸਾਬ ਖਾਣਾ ਖਾਣ ਗਏ ਨੇ ਸਾਬ ਦੀ ਡਿਊਟੀ ਲੱਗੀ ਆ ਕੋਈ ਕਾਰਵਾਈ ਨਹੀਂ ਹੁੰਦੀ ਜਦ ਕਿ ਇਹ ਅੱਜ ਤੱਕ ਕਿੰਨੀਆਂ ਕੰਪਲੇਂਟਾਂ ਦੇ ਚੁੱਕੇ ਆ ਜਿਹਦੇ ਸਬੰਧ ਦੇ ਵਿੱਚ ਧਾਰੀਵਾਲ ਸ਼ਹਿਰ ਦੇ ਵਿੱਚ ਪਿਛਲੇ ਦਿਨੀ ਸ਼ਰਿਆਮ ਗੋਲੀਆਂ ਚੱਲੀਆਂ ਠੀਕ ਆ ਜੀ ਜਿਸ ਦੀ ਬਕਾਇਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਜੀ ਜੋ ਕਿ ਐਸਐਸਪੀ ਸਾਹਿਬ ਦਾ ਕਸੀ ਪੰਚਾਇਤ ਤਾਂ ਵੀ ਉਹਦੇ ਵਿੱਚ ਡਟਣ ਦੇ ਵਿੱਚ ਆਪਾਂ ਕੰਪਲੀਟ ਕੀਤੀ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ ਉਹ ਗੱਲ ਨੂੰ ਮਹੀਨੇ ਤੋਂ ਉੱਪਰ ਹੋ ਗਿਆ ਠੀਕ ਹੈ ਜੀ ਅਗਰ ਸਾਡੇ ਵੱਲੋਂ ਕੋਈ ਉਹੋ ਜਿਹੀ ਕੰਮ ਕੀਤਾ ਗਿਆ ਹੋਵੇ ਕਿਸੇ ਵੱਡੇ ਵੱਲੋਂ ਤੇ ਪ੍ਰਸ਼ਾਸਨ ਮੈਂਟ ਦੇ ਵਿੱਚ ਸਾਡੇ ਤੇ ਕਾਰਵਾਈ ਕਰ ਦਿੰਦਾ ਪਰ ਇਸ ਬੰਦੇ ਵਿੱਚ ਕੋਈ ਕਾਰਵਾਈ ਨਹੀਂ ਅਗਰ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਸਾਡੇ ਸ਼ਹਿਰ ਤਾਰੀਵਾਲ ਦੇ ਵਿੱਚ ਸਾਡੀ ਰੋਡ ਦੇ ਉੱਪਰ ਕਿਸੇ Hindu ਸੰਗਠਨ ਵੱਲੋਂ ਸ਼ਰਾਬ ਵੰਡੀ ਜਾ ਰਹੀ ਸੀਗੀ ਠੀਕ ਹੈ ਜੀ ਉਹਦੀ ਵੀ ਵੀਡੀਓ ਬਣਾ ਕੇ ਐਸਐਸਪੀ ਸਾਹਿਬ ਨੂੰ ਪਾਈ ਬਟ ਕੋਈ ਰਿਜ਼ਲਟ ਨਹੀਂ ਠੀਕ ਹੈ ਜੀ ਇੱਕ ਐਸਐਸਪੀ ਸਾਹਿਬ ਮੌਕੇ ਤੇ ਭੇਜ ਦਿੱਤੇ ਗਏ ਉਹ ਵੀ ਅੱਧੇ ਘੰਟੇ ਬਾਅਦ ਠੀਕ ਹੈ ਜੀ ਉਹ ਸ਼ਰਾਬ ਵੱਢ ਕੇ ਚਲੇ ਗਏ ਇਸ ਤੋਂ ਇਲਾਵਾ ਵੀ ਕਿ ਸਾਡੇ ਇੱਕ ਵਾਰ ਐਸਐਸਪੀ ਸਾਹਿਬ ਨੂੰ ਮੈਂ ਫੋਨ ਕੀਤਾ ਕਿ ਸਰ ਇਮੀਜੇਟਲੀ ਤੁਹਾਡੇ ਨਾਲ ਗੱਲ ਕਰਦੀ ਤੁਹਾਨੂੰ ਕੋਈ ਇਨਫੋਰਮੇਸ਼ਨ ਦੇਣੀ ਆ ਇਨਫੋਰਮੇਸ਼ਨ ਦੇਣੀ ਸੀ ਚਟੇ ਦੇ ਬਾਰੇ ਮੈਂ ਠੀਕ ਹੈ ਜੀ ਐਸਐਸਪੀ ਸਾਹਿਬ ਨੇ ਮੇਰਾ ਫੋਨ ਨਹੀਂ ਚੁੱਕਿਆ ਮੈਂ ਮੈਸੇਜ ਕੀਤਾ ਸਰ ਕੋਈ ਜ਼ਰੂਰੀ ਗੱਲ ਹੈ ਪਲੀਜ਼ ਸਰ ਤਾਂ ਵੀ ਉਹਨਾਂ ਨੇ ਮੇਰਾ ਫੋਨ ਬਿਲਕੁਲ ਨਹੀਂ ਚੁੱਕਿਆ ਜਦ ਕਿ ਉਹ ਬੰਦਾ 150 ਗ੍ਰਾਮ ਚਟਾ ਲੈ ਕੇ ਆਇਆ ਸੀਗਾ ਮੇਰੇ ਕਿਸੇ ਸੋਰਸ ਤੋਂ ਪਤਾ ਲ ਠੀਕ ਹੈ ਜੀ ਇਹਨਾਂ ਨੇ ਫੋਨ ਨਹੀਂ ਚੁੱਕੇ ਕੋਈ ਕਾਰਵਾਈ ਇੱਕ ਦੋ ਦਿਨ ਨਹੀਂ ਚੱਲੀ ਫਿਰ ਮੈਂ ਹਾਰ ਕੇ ਦੇਖਿਆ ਕਿ ਉਹੀ ਬੰਦੇ ਨੇ ਕਿਸੇ ਬੱਚੇ ਨੂੰ ਟੀਕਾ ਲਗਾਤਾ ਜਿਹੜਾ ਚਟਾ ਲੈ ਕੇ ਆਇਆ ਸੀਗਾ 8 ਸਾਲ ਦੇ ਬੱਚੇ ਨੂੰ ਟੀਕਾ ਲਗਾਤਾ ਉਹ ਬੱਚਾ ਕੋਮਾ ਦੇ ਵਿੱਚ چلا ਗਿਆ ਸੀਗਾ ਉਸ ਤੋਂ ਬਾਅਦ ਉਹ ਕਾਰਵਾਈ ਹੋਈ ਬੰਦਿਆਂ ਤੇ ਪਰਚਾ ਹੋਇਆ ਗਿਆ ਫਿਰ ਮੈਂ ਆਪਣੇ ਕਿਸੇ ਹਿੰਦੂ ਸੱਖਣ ਦੇ ਦੋਸਤ ਨੂੰ ਕਿਹਾ ਕਿ ਭਾਜੀ ਪਲੀਜ਼ ਇੱਥੇ ਤੁਸੀਂ ਕਾਰਵਾਈ ਕਰੋ ਮੇਰੇ ਕਹਿੰਦੇ ਤਾਂ ਹੋ ਨਹੀਂ ਰਹੀ ਉਹ ਦੋ ਦਿਨ ਬਾਅਦ ਉਹਨਾਂ ਨੇ ਫਿਰ ਬੰਦੇ ਦਾ ਐਡਰੈਸ ਮੈਂ ਸਭ ਨੂੰ ਉਹਨਾਂ ਨੂੰ ਸੈਂਡ ਕੀਤਾ ਉਹਨਾਂ ਨੇ ਅੱਗੋਂ ਐਸਐਸਪੀ ਸਾਹਿਬ ਨੂੰ ਦਿੱਤਾ ਫਿਰ ਉਹਨਾਂ ਦੇ ਕਹਿੰਦੇ ਆ ਸਰਦੀ ਸਾਹਬ ਨੇ ਉਹ ਬੰਦਾ ਫੜਾਇਆ ਉਸ ਟਾਈਮ ਉਹ ਬੰਦੇ ਕੋਲ 40 ਗ੍ਰਾਮ ਚਟਾ ਰਿਕਵਰ ਹੋਇਆ ਸੀਗਾ ਜਦਕਿ ਉਹ ਇਹ 2 ਦਿਨ ਦੇ ਵਿੱਚ ਉਹਨੇ 110 ਗ੍ਰਾਮ ਚਟਾ ਸੇਲ ਕਰ ਚੁੱਕਿਆ ਸੀਗਾ ਇੱਕ 8 ਸਾਲ ਦੇ ਬੱਚੇ ਦੀ ਜਾਨ ਤੇ ਬਣ ਗਈ ਸੀਗੀ ਬਟ ਕੋਈ ਕਾਰਵਾਈ ਨਹੀਂ ਕਿਉਂ ਕੋਈ ਕੋਈ ਗਲਤ ਕੰਮ ਕਰ ਰਿਹਾ ਇਹ ਸਮਾਜ ਚ ਤੇਰਾ ਕੰਮ ਕਰ ਰਿਹਾ ਠੀਕ ਹੈ ਜੀ ਸ਼ਿਵ ਸੈਨਾ ਨੇ ਦੋਸਤਾਂ ਨਾਲ ਹਮੇਸ਼ਾ ਸਵਾਤਿ ਹਿੱਤ ਦੀ ਗੱਲ ਕਰਦੀ ਹੈ ਅਗਰ ਅਸੀਂ ਕੋਈ ਗਲਤ ਕੰਮ ਕਰਦੇ ਆਂ ਜਾਂ ਸੀ ਕਿਸੇ ਗਲਤ ਕੰਮ ਦੇ ਭਾਈ ਵਾਲਾ ਤਾਂ ਠੋਕੇ ਸਾਡੇ ਤੇ ਕਾਰਵਾਈ ਕਰੋ ਅ퍼ਾ ਤੁਹਾਨੂੰ ਕਹਿੰਦੇ ਨਹੀਂ ਕਿ ਸਾਨੂੰ ਮਾਫ ਕਰੋ ਜਾਂ ਸਾਨੂੰ ਬਚਾ ਲਓ ਜੀ ਅਗਰ ਮੈਂ ਕੋਈ ਗਲਤ ਕੰਮ ਕਰ ਰਿਹਾ ਤਾਂ ਮੇਰੇ ਤੇ ਵੀ ਕਾਰਵਾਈ ਕੀਤੀ ਜਾਵੇ ਬਟ ਜੋਸ਼ ਪ੍ਰਸ਼ਾਸਨ ਸਾਡੇ ਨਾਲ ਇਹ ਵਤੀਰियां ਕਰ ਰਿਹਾ ਇਹ ਚੰਗੀਆਂ ਨਹੀਂ ਆ ਹੁਣ ਇਹਦੇ ਸਬੰਧ ਦੇ ਵਿੱਚ ਅੱਗੇ ਤੋਂ ਅਸੀਂ ਹੁਣ ਕਿਸੇ ਪੁਲਿਸ ਮਸ਼ਾਸਨ ਨੂੰ ਕਿਸੇ ਨੂੰ ਕੋਈ ਵੀ ਮੈਸੇਜ ਦੇਣਾ कि जो ये गांव का हत्या कांड कर रहे ने असी अपने लेवल ते ਸਾਡੇ ਕੋ ਜੋ ਬਣ ਸਕੇਗਾ ਅਸੀਂ ਕਰਾਂਗੇ ਜੇ ਧਰਨਾ ਲਾ ਕੇ ਹੀ ਹਰ ਚੀਜ਼ ਦਾ ਹੱਲ ਵਾ ਤੇ ਫਿਰ ਅਸੀਂ ਹੁਣ ਅੱਗੇ ਤੋਂ ਹਰ ਜਗ੍ਹਾ ਤੇ ਧਰਨਾ ਹੀ ਲਗਾਵਾਂਗੇ ਅਸੀਂ ਹੁਣ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੂੰ ਕੋਈ ਕੰਪਲੇਨ ਨਹੀਂ ਦੇਣੀ ਕਿਉਂਕਿ ਇੰਨੀਆਂ ਕੰਪਲੇਂਟਾਂ ਸਾਡੀਆਂ ਪੈਂਡਿੰਗ ਪਈਆਂ ਅਜੇ ਤੱਕ ਕਿਸੇ ਦੇ ਕੋਈ ਕਾਰਵਾਈ ਨਹੀਂ ਹੋਈ ਜੋ ਲੋਕ ਇਹ ਇਹ گاؤں ਹਤਿਆ ਕਰਦੇ ਨੇ ਜੋ ਲੋਕ ਉਹਨਾਂ ਕੋਲ ਮੀਨਾ ਲੈਂਦੇ ਨੇ ਉਹਨਾਂ ਦੇ ਨਾਲ ਤੇ ਸਪੈਸ਼ਲ ਸੈੱਲ ਦੇ ਮੁਲਾਜ਼ਮ ਹਮਾਚਲ ਦੀਆਂ ਵਾਦੀਆਂ ਘੁੰਮਣ ਜਾਂਦੇ ਨੇ ਤਾਂ ਕਾਰਵਾਈ ਕਿੱਥੀ ਹੋਏਗੀ ਐਸਐਸਪੀ ਸਾਹਿਬ ਵੀ ਜਦੋਂ ਆਏ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ ਬਟ ਜੋ ਇਹਨਾਂ ਤੇ ਲਾਗੇ ਚਾਕੇ ਕੋਈ ਕਲੀਕ ਨੇ ਜਾਂ ਕੋਈ ਇਹਨਾਂ ਦੇ ਆਫਿਸ ਦੇ ਵਿੱਚ ਰਹਿੰਦੇ ਤੇ ਉਹ ਇਹਨਾਂ ਨੂੰ ਮਿਸਗਾਈਡ ਕਰਦੇ ਨੇ ਐਸਐਸਪੀ ਸਾਹਿਬ ਨੂੰ ਮਿਸਗਾਈਡ ਕਰਨ ਕਰਕੇ ਇਹ ਜਿੱਦਾਂ ਕੀ ਲਗਾ ਲਓ ਕਿ ਮੈਂ ਕਹਤਾ ਕਿ ਸਰ ਇੱਥੇ ਗਾਹੂ ਹਤਿਆ ਹੋ ਰਹੀ ਆ ਐਸਐਸਪੀ ਸਾਹਿਬ ਨੇ ਅੱਗੋ ਕਹਤਾ ਕਿਸੇ ਅਫਸਰ ਦੀ ਡਿਊਟੀ 라ਤੀ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਕਹਿ ਦਿੰਦਾ ਜੀ ਉਹਨਾਂ ਕੋ ਤਾਂ ਲਾਇਸੈਂਸ ਹੈ ਜੀ ਜੋ ਛੜਕਾਂ ਤੇ ਗਾਏ گاਵਾ ਵਗੈਰਾ ਜਾੜਵਰ ਮਰਦੇ ਨੇ ਉਹਨਾਂ ਨੂੰ ਚੱਕ ਕੇ ਉਹ ਹੱਡ ਰੋੜੀ ਤੇ ਘਰਦੇ ਨੇ ਮੈਨੂੰ ਇੱਕ ਗਾਦਾ ਜਵਾਬ ਦਿੱਤਾ ਜਾਵੇ ਉਹ ਦੂਜੇ ਦਿਨ ਗੱਡੀ ਪਰ ਜਾਂਦੀ ਆ ਛੋਟੇ ਹਾਥੀ ਭਰਦੇ ਨੇ ਟਰਾਲੀਆਂ ਭਰਦੀਆਂ ਨੇ ਠੀਕ ਹੈ ਜੀ ਉਹ ਦੋ ਦਿਨ ਦੇ ਵਿੱਚ ਗਰਦਾਸਪੁਰ ਜ਼ਿਲ੍ਹੇ ਦੇ ਵਿੱਚ ਐਸੇ ਕਿੰਨੇ ਕੁ ਡੰਗਰ ਮਰਦੇ ਨੇ ਜਾਂ ਕਿੰਨੀਆਂ ਕਿ ਗਾਉ ਮਾਤਾ ਦੀਆਂ ਹੱਤਿਆ ਹੁੰਦੀਆਂ ਐਕਸੀਡੈਂਟ ਦੇ ਵਿੱਚ ਕਿ ਜੋ ਉਹ ਮਤਲਬ ਕਿ ਰੋਜ਼ ਗੱਡੀ ਭੜੀ ਜਾਂਦੀ ਆ ਅੱਗੇ ਹੱਡ ਰੋੜੀ ਤੇ ਆਪਣਾ ਹੱਡ ਰੱਖਦੇ ਸੀਗੇ ਵੇਚ ਦਿੰਦੇ ਸੀਗੇ ਤੇ ਮੀਟ ਰਿਜ਼ਰਵ ਕਰ ਲੈਂਦੇ ਸੀਗੇ ਹੋਨੇ ਕੀ ਕਰਦੇ ਆ ਨਾਲ ਦੀ ਨਾਲ ਹੱਡਾਂ ਨੂੰ ਟਰਾਲੀ ਦੇ ਵਿੱਚ ਪਾ ਕੇ ਛੋਟੇ ਹਾਤੀ ਚਾ ਪਾ ਕੇ ਲਾਗੇ ਨਹਿਰਾਂ ਨਹਿਰ ਦੇ ਵਿੱਚ ਸੜ ਦਿੰਦੇ ਨੇ ਨਾ ਕੋਈ ਸਬੂਤ ਦਿੰਦਾ ਉਸ ਚੀਜ਼ ਦਾ ਨਾ ਕੋਸ਼ ਅੱਜ ਖੰਨੇ ਦੇ ਵਿੱਚ 5 ਘੰਟੇ ਪਹਿਲਾਂ ਉੱਥੇ ਦੀ ਸਾਡੇ ਹਿੰਦੂ ਸਮਾਜ ਦੇ ਲੋਕਾਂ ਨੇ ਏਡਾ ਵੱਡਾ ਟਰੱਕ ਫੜਿਆ ਜੋ ਕਿ ਜੀਐਨਜੀ ਜਾ ਰਿਹਾ ਸੀਗਾ ਕਵੰਟਰਾਂ ਦੇ ਹਿਸਾਬ ਨਾਲ ਗਾਂਵ ਮਾਤਾ ਦਾ ਮੀਟ ਨਿਕਲਿਆ ਉਹਦੇ ਵਿੱਚੋਂ ਉੱਥੇ ਸਾਡੇ ਸੰਗਠਨ ਵਾਲਿਆਂ ਨੇ ਧਰਨਾ ਲਾ ਕੇ ਅਗਲੇ 3 ਘੰਟੇ ਥਾਣੇ 'ਚ ਬੈਠਦੇ ਕੋਈ ਕਾਰਵਾਈ ਨਹੀਂ ਕੀਤੀ ਗਈ ਅਗਲੇ ਨੇ ਧਰਨਾ ਲਾਇਆ ਤਾਂ ਅੱਧੇ ਘੰਟੇ ਦੇ ਵਿੱਚ ਉੱਥੇ ਐਕਸ਼ਨ ਹੋ ਗਿਆ ਤੇ ਜੇ ਹਰ ਚੀਜ਼ ਦਾ ਮਸਲਾ ਹੀ ਧਰਨਾ ਵਾ ਤੇ ਫਿਰ ਅੱਗੇ ਤੋਂ ਅਸੀਂ ਧਰਨਾ ਲਗਾ ਕੇ ਹੀ ਇਹ ਕੰਮ ਕਰਾਂਗੇ ਕਿਉਂਕਿ ਪ੍ਰਸ਼ਾਸਨ ਨੂੰ ਅਸੀਂ ਆਪਣੇ ਨੰਬਰਾਂ ਚੋਂ ਮੈਂ ਜਾਂ ਮੇਰੇ ਸੰਗਠਨ ਚੋਂ ਅੱਜ ਤੋਂ ਬਾਅਦ ਨਾ ਹੀ ਆਈ ਐਸਪੀ ਸਾਹਿਬ ਨੂੰ ਫੋਨ ਕਰਾਂਗੇ ਨਾ ਹੀ ਕਿਸੇ ਵੀ ਡੀਐਸਪੀ ਸਾਹਿਬ ਜਾਂ ਸਬੰਧਤ ਕੋਈ ਵੀ ਅਫਸਰ ਹੋਏਗਾ ਅਸੀਂ ਕਿਸੇ ਨੂੰ ਕੋਈ ਕੰਪਲੇਨ ਨਹੀਂ ਕਰਨੀ ਜੋ ਹੁੰਦਾ ਹੋਈ ਜਾਏ ਅਸੀਂ ਆਪਣੇ ਲੈਵਲ ਤੇ ਦੇਖਾਂਗੇ ਕੀ ਕਰਨਾ ਕੀ ਨਹੀਂ ਜੇ ਅਗਰ ਗਲਤ ਕਰਾਂਗੇ ਤਾਂ ਸਾਡੇ ਤੇ ਪਰਚਾ ਦੇ ਦੇਓ ਤੇ ਜੀ ਅਸੀਂ ਸਹੀ ਕਰਾਂਗੇ ਉਹ ਤੁਸੀਂ ਦੇਖ ਲਿਓ ਬਸ ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ ਜੈ ਸ਼੍ਰੀ ਰਾਮ